ਸੁਖਜਿੰਦਰ ਸਿੰਘ ਰੰਧਾਵਾ ਸੰਸਦ ਮੈਂਬਰ ਬਣਨ ਤੋਂ ਬਾਅਦ ਪਠਾਨਕੋਟ ਪਹੁੰਚੇ। ਸੰਸਦ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ ਨੇ ਮੀਟਿੰਗ ਕਰਕੇ ਵਰਕਰਾਂ ਦਾ ਧੰਨਵਾਦ ਕੀਤਾ ਅਤੇ ਉਹਨਾਂ ਨੇ ਪੰਜਾਬ ਸਰਕਾਰ ਨੂੰ ਨਿਸ਼ਾਨੇ ਤੇ ਲੈਂਦਿਆਂ ਹੋਇਆਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦਾ ਕਹਿਣਾ ਹੈ ਕਿ ਉਹਨਾਂ ਦੀ ਨਜ਼ਰ ਹਰ ਚੀਜ਼ ਤੇ ਹੈ, ਪਰ ਉਹਨਾਂ ਨੂੰ ਇਹ ਤੱਕ ਨਹੀਂ ਪਤਾ ਕਿ ਡਰੋਨ ਕਿੱਥੋਂ ਆ ਰਹੇ ਹਨ, ਹਥਿਆਰ ਕਿੱਥੋਂ ਆ ਰਹੇ ਹਨ। ਇਸ ਗੱਲ ਤੇ ਮੁੱਖ ਮੰਤਰੀ ਨੂੰ ਕੰਮ ਕਰਨਾ ਪਵੇਗਾ ਕਿ ਜੇਲ੍ਹਾਂ ਵਿੱਚੋਂ ਵੀਡੀਓ ਕਾਲਸ ਹੋ ਰਹੀਆਂ ਹਨ, ਫਿਰੌਤੀ ਹੋ ਰਹੀ ਹੈ। ਇਸ ਬਾਰੇ ਸਰਕਾਰ ਨੂੰ ਸੋਚਣਾ ਚਾਹੀਦਾ ਹੈ ਕਿ ਪੰਜਾਬ ਸਰਕਾਰ ਦੇ 2.5 ਸਾਲਾਂ ਵਿੱਚ ਹੜ੍ਹਾਂ ਦੀ ਸਥਿਤੀ ਨਾਲ ਨਜਿੱਠਣ ਲਈ ਕੁਝ ਨਹੀਂ ਕੀਤਾ ਗਿਆ। ਪੱਤਰਕਾਰ ਲੱਕੀ ਸਰੋਜ, KRT News Network.
Leader ਦੀ ਲੋੜ ਸੀਗੀ, ਜਨਤਾ ਨੇ ਦੇ ਦਿੱਤਾ। ਦੇਸ਼ ਨੂੰ ਵੱਡੇ ਓਪੋਜੀਸ਼ਨ ਦੀ ਲੋੜ ਸੀਗੀ, ਜਨਤਾ ਨੇ ਦੇ ਦਿੱਤਾ। ਹੁਣ ਤੁਹਾਡੇ ਏਰੀਏ ਵਾਸਤੇ
ਦੇਖੋ, ਪਹਿਲੀ ਗੱਲ ਤੇ ਆਪਾਂ ਕਿਹਾ ਕਿ ਵੱਡਾ ਲੀਡਰ ਗੁਰਦਾਸਪੁਰ ਨੂੰ ਦੇ ਦਿੱਤਾ ਹੈ। ਮੈਂ ਲੀਡਰ ਨਹੀਂ, ਮੈਂ ਇਹਨਾਂ ਦਾ ਸੇਵਕ ਹਾਂ, ਕਿਉਂਕਿ ਬਹੁਤ ਦੇਰ ਤੋਂ ਪੇਸ਼ੇ ਆਪਣੀ ਕਾਂਗਰਸ 'ਚ ਆਪਣੇ ਵਰਕਰਾਂ ਦੇ ਨਾਲ ਰਿਹਾ। ਤੋ ਉਹਨਾਂ ਦੇ ਵਿੱਚ ਲੀਡਰ ਉਹ ਹੁੰਦੇ ਨੇ ਸਨੀ ਦਿਓਲ ਵਰਗੇ, ਜਿਹੜੇ ਉੱਤੋਂ ਆਣ ਕੇ ਡਿੱਗਦੇ ਨੇ। ਉਹ ਮੈਂ ਤੇ ਇਹਨਾਂ ਲੋਕਾਂ ਦੇ ਵਿੱਚੋਂ ਹੀ, ਤੁਹਾਡੇ ਸਾਰਿਆਂ ਚੋਂ, ਤੁਸੀਂ ਜਦੋਂ ਟੈਲੀਫੋਨ ਕਰਦੇ ਹੋ ਉਦੋਂ ਚੁੱਕੀਦਾ। ਦੂਸਰੀ ਚੀਜ਼ ਕਿ ਰਾਹੁਲ ਗਾਂਧੀ ਹੋਣਾਂ ਦਾ ਐਲਓਪੀ ਬਣਨਾ, ਲੀਡਰ ਆਫ ਆਪੋਜੀਸ਼ਨ ਬਣਨਾ, ਇਹ ਬਹੁਤ ਵੱਡੀ ਗੱਲ ਹੈ ਕਿ ਜਿਹੜੀ ਮਨਮਰਜ਼ੀ ਚੱਲਦੀ ਰਹੀ ਸੀ ਕਿ ਪਿਛਲੀ ਸਰਕਾਰ 'ਚ ਸਾਰੇ ਦੇ ਸਾਰੇ ਐਮਪੀ, 134 ਐਮਪੀਆਂ ਨੂੰ ਡਿਸਕੁਆਲੀਫਾਈ ਕਰਕੇ ਬਾਹਰ ਕੱਢ ਦਿੱਤਾ ਗਿਆ ਔਰ ਉਹਨਾਂ ਨੂੰ ਸਸਪੈਂਡ ਕਰਕੇ ਬਾਹਰ ਕੱਢ ਦਿੱਤਾ ਗਿਆ। ਉਹ ਚੀਜ਼ ਹੁਣ ਨਹੀਂ ਹੋਏਗੀ। ਮਜ਼ਬੂਤ ਆਪੋਜੀਸ਼ਨ ਹੈ ਔਰ ਹਰ ਚੀਜ਼ ਤੇ ਜਿਹੜੀ ਦੇਸ਼ ਲਈ ਹੋਏਗੀ, ਉਹਦੇ ਤੇ ਗੱਲ ਕਰਾਂਗੇ। ਜਿਹੜੀ ਸਾਡੇ ਗੁਰਦਾਸਪੁਰ ਦੀ ਹੋਏਗੀ, ਉਹਦੀ ਪੂਰੀ ਮੰਗ ਚੁੱਕੀ ਜਾਏਗੀ ਔਰ ਉਹ ਮੰਗ ਨੂੰ ਪੂਰੇ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ। ਸਾਡੇ ਕੋਲ ਦੇਖੋ, ਇੱਕ ਚੀਜ਼ ਬਹੁਤ ਹੈ ਕਿ ਜੋ ਬਾਰਡਰ ਲੱਗਦਾ ਪੂਰਾ ਦਾ ਪੂਰਾ, ਇੱਥੋਂ ਦਾ ਨੌਜਵਾਨ ਉਦੋਂ ਨਸ਼ਿਆਂ 'ਚੋਂ ਬਾਹਰ ਨਿਕਲੂ ਜੇ ਇੱਥੇ ਕੰਮ ਆਏਗਾ। ਕੰਮ ਤਦ ਹੀ ਆਏਗਾ ਜੇ ਇੱਥੇ ਇੰਡਸਟਰੀ ਆਏਗੀ, ਤੇ ਇੰਡਸਟਰੀ ਤਾਂ ਆਏਗੀ ਜੇ ਹਿੱਲ ਸਟੇਟ ਵਾਲੇ ਸਾਨੂੰ ਬੈਨੀਫਿਟਸ ਦਿੱਤੇ ਜਾਣਗੇ। ਤੇ ਉਹਦੇ ਚ ਬਾਅਦ ਤੋਂ ਮੈਂ ਪ੍ਰਧਾਨ ਮੰਤਰੀ ਨੂੰ ਇੱਕ ਚੀਜ਼ ਦੱਸ ਦੇਣੀ ਚਾਹੁੰਦਾ, ਪੰਜਾਬ ਦੇ ਮੁੱਖ ਮੰਤਰੀ ਨੂੰ ਇੱਕ ਚੀਜ਼ ਦੱਸ ਦੇਣਾ ਚਾਹੁੰਦਾ ਕਿ ਜਿਸ ਦਿਨ ਲੋਕਾਂ ਦੇ ਬੱਚਿਆਂ ਦੇ ਹੱਥਾਂ 'ਚ ਕੰਮ ਆ ਗਿਆ, ਨਾ ਕੋਈ ਨਸ਼ਾ ਕਰੇਗਾ ਤੇ ਨਾ ਹੀ ਕੋਈ ਵਿਹਲਾ ਫਿਰੇਗਾ। ਇਹ ਚੀਜ਼ਾਂ ਸਾਨੂੰ ਪਹਿਲ ਦੇ ਆਧਾਰ ਤੇ ਜਿਹੜੇ ਕੰਮ ਅਸੀਂ ਕਰਨੇ ਆ, ਇਹ ਪੰਜਾਬ ਦੇ ਮੁੱਖ ਮੰਤਰੀ ਨੂੰ ਲਿਖ ਕੇ ਭੇਜਣੇ ਪੈਣਗੇ ਕਿ ਗੈਂਗਿਜ਼ਮ ਕਿੱਦਾਂ ਖਤਮ ਕਰਨਾ ਵਾ, ਐਕਸਟੋਰਸ਼ਨ ਕਿੱਦਾਂ ਖਤਮ ਕਰਨੀ ਆ, ਜੇਲ੍ਹਾਂ ਦੇ ਵਿੱਚੋਂ ਕਿਵੇਂ ਜਿਹੜੀਆਂ ਵੀਡੀਓ ਕਾਲਸ ਹੁੰਦੀਆਂ ਜਾਂ ਵੀਡੀਓ ਕਾਨਫਰੰਸ ਹੁੰਦੀ ਆ, ਉਹ ਕਿਵੇਂ ਖਤਮ ਕਰਨੀ ਹੈ। ਇਹ ਚੀਜ਼ਾਂ ਸਾਰੀਆਂ ਜਿਹੜੀਆਂ ਨਾ, ਇਹ ਰੋਡ ਮੈਪ ਇੱਕ ਬਣੇਗਾ। ਇਹ ਸਾਰੇ ਪੰਜਾਬ ਦੀ, ਮੇਰੀ ਇਕੱਲੀ ਨਹੀਂ, ਪੂਰੇ ਹਿੰਦੁਸਤਾਨ ਦਾ ਜਿਹੜਾ ਬਾਰਡਰ ਆ, ਉਹਨੂੰ ਬੇਸ਼ੱਕ ਪੂਰੇ ਹਿੰਦੁਸਤਾਨ ਦੇ ਬਾਰਡਰ ਨੂੰ ਦਿਓ, ਪਰ ਪੰਜਾਬ ਦੀ ਉਹਦੇ 'ਚ ਪਹਿਲ ਹੋਣੀ ਚਾਹੀਦੀ ਆ, ਤਾਂ ਕਿ ਅਸੀਂ ਜ਼ਮੀਨ ਦੀ ਜਿਹੜੀ ਜ਼ੀਰੋ ਲਾਈਨ ਤੱਕ ਸਾਡੀ ਖੇਤੀ ਹੋ ਰਹੀ ਹੈ। ਜ਼ੀਰੋ ਲਾਈਨ ਤੁਸੀਂ ਉਹਦੇ ਤੋਂ ਅੱਗੇ ਜਦੋਂ ਤਾਰ ਆ ਜਾਂਦੀ ਹੈ, ਉਹਦੇ ਅੱਗੇ ਸਾਡੀ ਖੇਤੀ ਹੋ ਰਹੀ ਹੈ ਔਰ ਉੱਥੋਂ ਸਵੇਰੇ 6 ਵਜੇ ਤੋਂ ਲੈ ਕੇ ਸ਼ਾਮੀ 5 ਵਜੇ ਤੱਕ ਉਹਦਾ ਪਰਮਿਟ ਦਿੱਤਾ ਜਾਂਦਾ ਕਿ ਤੁਸੀਂ ਕੰਮ ਕਰ ਸਕਦੇ ਹੋ। ਉੱਥੋਂ ਤੱਕ ਜੇ ਪੰਜਾਬ ਕੰਮ ਕਰ ਰਿਹਾ ਤੇ ਕੀ ਗੱਲ ਕਿ ਤੁਸੀਂ 50 ਕਿਲੋਮੀਟਰ ਤੱਕ BSF ਹਟਾਈ ਆ, ਤੁਸੀਂ ਬਾਰਡਰ ਡਿਕਲੇਅਰ ਕਰਤਾ, ਤੁਸੀਂ ਡਿਸਟਰਬ ਏਰੀਆ ਨੂੰ ਡਿਕਲੇਅਰ ਕਰਤਾ, ਤੇ ਕਿਉਂ ਨਾ ਇਹਨਾਂ ਡਿਸਟਰਬ ਜਾਂ ਬਾਰਡਰ ਦੇ ਵਿੱਚ 40 ਜਾਂ 50 ਕਿਲੋਮੀਟਰ ਦੇ ਵਿੱਚ ਇੰਡਸਟਰੀ ਨੂੰ ਕਿਉਂ ਨਹੀਂ ਸਾਨੂੰ ਡਿਵੈਲਪ ਕਰਨਾ ਚਾਹੀਦਾ? ਇਹ ਮੰਗਾਂ ਰੱਖਾਂ।
ਜਨਾਬ, ਹੜ੍ਹਾਂ ਦਾ ਸੀਜ਼ਨ ਆਉਣ ਵਾਲਾ, ਤਿਆਰੀਆਂ ਕੀਤੀਆਂ ਜਾ ਰਹੀਆਂ ਬਾਰਡਰ ਤੇ, ਆਪਾਂ ਦੇਖ ਕੇ ਆਏ ਹਾਂ।
ਇਹ ਬਿਲਕੁਲ ਤੁਹਾਡੀ ਗੱਲ ਠੀਕ ਹੈ। ਮੈਂ ਵੀ ਗਿਆ ਸੀ ਤੇ ਡੇਰਾ ਬਾਬਾ ਨਾਨਕ, ਗੁਰਚੱਕ ਪਿੰਡ ਦੇ ਕੋਲ, ਧਰਮਕੋਟ ਦੇ ਕੋਲ। ਪਿਛਲੀ ਵਾਰ ਜਦੋਂ ਹੜ੍ਹ ਆਇਆ, ਉਸ ਵੇਲੇ ਮੈਂ 1 ਕਿਲੋਮੀਟਰ ਤੇ ਪਿੰਡ ਵਾਲਿਆਂ ਅਸੀਂ ਇਕੱਠਿਆਂ ਨੇ ਉਹਦੇ 1 ਕਿਲੋਮੀਟਰ ਦੀ ਧੁੱਸੀ ਬਣਾਈ ਸੀ। ਉਹਦੇ 'ਚ ਪੰਜਾਬ ਸਰਕਾਰ ਇੱਕ ਦਿਨ ਨਹੀਂ ਪੁੱਛਣ ਆਈ ਕਿ ਕੀ ਕਰ ਰਹੇ ਹੋ। ਲੋਕਾਂ ਨੇ ਆਪਣੀਆਂ ਜ਼ਮੀਨਾਂ 'ਚ ਕਿ ਗਾਂਹ ਅਗਲਾ ਹੜ੍ਹ ਜਿਹੜਾ ਆਉਣਾ, ਉਹਦੇ ਲਈ ਕੀਤਾ। ਉੱਥੇ ਤੇ ਅਜੇ ਮਹਾਜਨ ਸਾਹਿਬ ਬੋਰੀਆਂ ਵੀ ਨਹੀਂ ਭੇਜੀਆਂ। ਉੱਥੇ ਜਿੰਨੀ ਦੇਰ ਮੈਨੂੰ ਯਾਦ ਹੈ ਅੱਜ ਵੀ, ਮੈਂ ਡੇਰਾ ਬਾਬਾ ਨਾਨਕ ਤੇ ਕਲਾਨੌਰ ਤੋਂ ਲੈ ਕੇ ਡੇਰਾ ਬਾਬਾ ਨਾਨਕ ਤੱਕ 10 ਕਰੋੜ ਦੇ ਸਪਰ ਬਣਾਏ ਸੀ, ਪੱਥਰ ਲਾਏ ਸੀ ਤੇ ਉੱਥੇ ਹੜ੍ਹ ਦੀ ਰੋਕਥਾਮ ਕਰ ਦਿੱਤੀ। ਤੇ ਅਗਲੇ ਪਾਸੇ ਗਵਰਨਮੈਂਟ ਜੇ ਹੁਣ ਕੰਟਰੋਲ ਬਣਾ ਰਹੀ, ਬੋਰੀਆਂ ਨਾਲ ਹੜ੍ਹ ਨਹੀਂ ਰੁਕਦੇ। ਇਹ ਆਨਗੋਇੰਗ ਵਰਕ ਹੁੰਦਾ ਕਿ ਜਿੱਥੇ ਵੀ ਕਿਤੇ ਧੁੱਸੀ ਦਾ ਸਾਨੂੰ ਪਤਾ ਲੱਗਦਾ ਕਿ ਇੱਥੋਂ ਧੁੱਸੀ ਨੂੰ ਡਾਇਰੈਕਟ ਅਟੈਕ ਹੁੰਦਾ, ਉੱਥੇ ਇਮੀਡੀਏਟਲੀ ਡਰੇਨੇਜ ਡਿਪਾਰਟਮੈਂਟ ਪੱਥਰ ਲਾਉਣ ਦੀ ਚਿੱਠੀ ਲਿਖ ਕੇ ਭੇਜਦਾ। ਕੀ ਅਜੇ ਤੱਕ ਕਿਸੇ ਨੇ ਭੇਜਿਆ? ਮੇਰੇ ਖਿਆਲ 'ਚ ਇਹਨਾਂ ਢਾਈਆਂ ਸਾਲਾਂ ਦੇ ਵਿੱਚ ਕਿਤੇ ਕੋਈ ਸਪਰ ਨਹੀਂ ਬਣਿਆ, ਕੋਈ ਪੱਥਰ ਨਹੀਂ ਲੱਗਾ। ਇਹਦੇ 'ਚ ਪੰਜਾਬ ਗਵਰਨਮੈਂਟ ਦਾ ਬੜਾ ਵੱਡਾ ਫੇਲੀਅਰ ਹੋਏਗਾ ਕਿ ਜੇ ਨਹੀਂ ਕਰਦੇ। ਆਪਾਂ ਇਹ ਕਹਿੰਦੇ ਆ ਕਿ ਇਹ ਕਹਿੰਦੇ ਅਸੀਂ ਬਿਜਲੀ ਜਿਹੜੀ ਆ ਬਹੁਤ ਦੇ ਰਹੇ ਹਾਂ। ਮੇਰਾ ਖਿਆਲ ਹੈ ਕਿ ਜਿੰਨੇ ਬਿਜਲੀ ਦੇ ਕੱਟ ਲੱਗ ਰਹੇ ਨੇ ਤੇ ਲੋਕ ਇਹ ਜਿਹੜੀ ਹਾਹਾਕਾਰ ਮਚੀ ਆ, ਪਰ ਪਤਾ ਨਹੀਂ ਵੀ ਇਹਨਾਂ ਨੇ ਕਿੱਥੋਂ ਕਿਹਾ, ਮੈਨੂੰ ਤੇ ਆਪ ਨੂੰ ਨਹੀਂ ਸਮਝ ਨਹੀਂ ਆ ਰਹੀ। ਮੈਂ ਆਪ ਪਿੱਛੇ ਪਿੰਡ ਰਿਹਾ ਪੂਰਾ ਦਿਨ, ਇਹ ਮੇਰੇ 3 ਦਿਨ, ਤਿੰਨਾਂ ਦਿਨ ਪੂਰੇ ਰਾਤ ਨੂੰ ਜਨਰੇਟਰ ਚੱਲਦਾ ਰਿਹਾ, ਬਿਜਲੀ ਨਹੀਂ ਪੂਰੀ ਪਹੁੰਚੀ। ਮੈਂ ਵੀ ਆਖਿਆ, ਮੈਂ ਕਿਹਾ ਮੈਨੂੰ ਕੀ ਹੈ ਕਿ ਜਦੋਂ ਲੋਕ ਹੀ ਨਹੀਂ ਉੱਠ ਰਹੇ ਤੇ ਜਿੰਨਾ ਚਿਰ ਆਵਾਮ ਨਹੀਂ ਉੱਠੇਗਾ, ਤੁਸੀਂ ਵੀ ਸਿਰ ਅੱਗੋਂ ਹਿਲਾ ਰਹੇ ਹੋ ਕਿ ਬਿਜਲੀ ਦੇ ਕੱਟ ਲੱਗੇ ਆ, ਪਰ ਚੈਨਲ ਬੋਲਦੇ ਹੀ ਨਹੀਂ ਕਿ ਬਿਜਲੀ ਦੇ ਕੱਟ ਲੱਗੇ ਆ। ਤੇ ਯਾਰ, ਸਾਨੂੰ ਸਾਰਿਆਂ ਦੀ ਆਪਣੀ, ਸਾਰਿਆਂ ਦੀ ਸਾਂਝੀ ਲੜਾਈ ਆ, ਇਹਨੂੰ ਲੈ ਕੇ ਅੱਗੇ ਚੱਲੀਏ ਤੇ ਪੰਜਾਬ ਦੇ ਜਿਹੜੀਆਂ ਮੰਗਾਂ ਨੇ, ਹੱਕੀ ਮੰਗਾਂ ਨੇ, ਜੋ ਸੜਕਾਂ ਦੇ ਬੁਰੇ ਹਾਲ ਨੇ, ਜੋ ਪਾਣੀ ਦੇ ਬੁਰੇ ਹਾਲ ਨੇ, ਉਹਨਾਂ ਸਾਰਿਆਂ ਦਾ ਸਾਨੂੰ ਅੱਗੇ ਰਲ ਮਿਲ ਕੇ ਕੰਮ ਕਰਨਾ ਚਾਹੀਦਾ। ਮੈਂ ਤੇ ਬੜੇ ਖੁੱਲ੍ਹੇ ਮਨ ਨਾਲ ਕਹਿਣਾ ਕਿ ਜਿਹੜੀ ਪਾਰਲੀਮੈਂਟ 'ਚ ਗੱਲ ਹੋਏਗੀ, ਉਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਪੰਜਾਬ ਦੀ ਗੱਲ ਕੀਤੀ ਜਾਏਗੀ। ਉੱਥੇ ਇਹ ਨਹੀਂ ਗੱਲ ਹੋਏਗੀ ਕਿ ਪੰਜਾਬ ਦੇ ਵਿੱਚ ਇਹ ਆਮ ਆਦਮੀ ਪਾਰਟੀ ਦੀ ਸਰਕਾਰ, ਬਿਲਕੁਲ ਨਹੀਂ। ਇਹ ਜਿਹੜਾ ਪੰਜਾਬ ਆ, ਇਹ ਸਾਡਾ ਔਰ ਸਾਡੇ ਸਾਰਿਆਂ ਦਾ। ਇਹ ਪੰਜਾਬ ਦੇ ਜਿਹੜੇ ਜਿਹੜੇ ਵੀ ਫੰਡ ਰੁਕੇ ਨੇ, ਉਹਨਾਂ ਦੀ ਅਸੀਂ ਠੋਕ ਕੇ ਉੱਥੇ ਗੱਲ ਕਰਾਂਗੇ।
ਰਵੀਨਾ ਧੁੰਨੇ ਸਿੰਘ ਬੱਬੂ, ਉਹਨਾਂ ਨੂੰ ਵੀ ਜਿਹੜਾ ਕੈਬਨਿਟ ਦੇ ਵਿੱਚ ਜਗ੍ਹਾ ਮਿਲਣੀ ਚਾਹੀਦੀ ਹੈ।
ਨਹੀਂ, ਉਹ ਜਿੱਥੇ ਮਰਜ਼ੀ, ਜਿਹੜੀ ਮਰਜ਼ੀ ਜਗ੍ਹਾ, ਉਹਨਾਂ ਦੀ ਪਾਰਟੀ ਦੀ ਗੱਲ ਹੈ, ਉਹਨੂੰ ਭਾਵੇਂ ਰਾਸ਼ਟਰਪਤੀ ਲਾ ਦੇਣ, ਉਹਦੇ ਬਾਰੇ ਮੈਨੂੰ ਕੀ ਹੈ। ਪਰ ਇੱਕ ਜ਼ਰੂਰ ਚੀਜ਼ ਹੈ ਕਿ ਜਿਹੜੇ ਦਲ ਬਦਲੂ ਨੇ, ਉਹਨਾਂ ਨੂੰ ਬੀਜੇਪੀ ਨੇ ਪ੍ਰੈਫਰੈਂਸ ਦਿੱਤੀ ਆ। ਜਿਹੜੇ ਬੀਜੇਪੀ ਦੇ ਵਰਕਰ ਸੀ, ਉਹਨਾਂ ਦੀ ਵੀ ਅੱਜ ਤੱਕ ਕਦੀ ਵੀ ਬੀਜੇਪੀ ਨੇ ਉਹਨਾਂ ਦੀ ਸਾਰ ਨਹੀਂ ਲਈ। ਤੁਸੀਂ ਮੇਰੇ ਖਿਆਲ ਮੇਰੀ ਸਪੀਚ ਬੋਲਦਿਆਂ ਇਹੋ ਹੀ ਸੁਣਿਆ, ਪਰ ਚੀਫ ਮਿਨਿਸਟਰ ਇੰਨਾ ਇੰਟੈਲੀਜੈਂਟ ਹੈ ਪੰਜਾਬ ਦਾ, ਉਹਨੂੰ ਮੇਰੇ ਖਿਆਲ ਉਹ ਕਹਿੰਦਾ ਕਿ ਮੈਨੂੰ ਇੱਕ ਇੱਕ ਗੱਲ ਮੈਨੂੰ ਆਉਂਦੀ ਹੈ ਤੇ ਕਹਿੰਦਾ ਮੈਨੂੰ ਇੱਕ ਇੱਕ ਜਿਹੜੀ ਆ ਨਜ਼ਰ ਮੇਰੀ ਆ ਪੰਜਾਬ ਦੇ ਉੱਤੇ, ਪਰ ਉਹਦੀ ਨਜ਼ਰ ਇਹ ਪੰਜਾਬ ਦੇ ਮੁੱਖ ਮੰਤਰੀ ਦੇ ਡਰੋਨਸ ਉੱਤੇ ਨਹੀਂ ਜਾ ਰਹੀ। ਉੱਥੇ ਜਿਹੜਾ ਵੈਪਨਸ ਆ ਰਹੇ ਨੇ ਪਾਕਿਸਤਾਨ ਤੋਂ ਜਾਂ ਵਿਦਇਨ ਇੰਡੀਆ ਆ ਰਹੇ ਨੇ, ਉਹਨਾਂ ਦੇ ਉੱਤੇ ਚੀਫ ਮਿਨਿਸਟਰ ਦੀ ਕੋਈ ਨਹੀਂ। ਉਲਟਾ ਮੈਨੂੰ ਬੜੀ ਹੈਰਾਨਗੀ ਦੀ ਗੱਲ ਆ ਕਿ ਅਸਲਾ ਜਮ੍ਹਾਂ ਕਰਵਾਇਆ ਜਾ ਰਿਹਾ ਕਿ ਸ਼ਰੀਫ ਆਦਮੀ ਦਾ ਅਸਲਾ ਜਮ੍ਹਾਂ ਕਰੋ ਤੇ ਗੁੰਡੇ ਜਿਹੜੇ ਨੇ ਉਹ ਅਸਲਾ ਲੈ ਕੇ ਘੁੰਮਣ। ਇਹ ਬੜੀ ਖਤਰਨਾਕ ਚਾਲ ਚੱਲ ਰਹੇ ਨੇ। ਇਹਦੇ ਤੇ ਮੁੱਖ ਮੰਤਰੀ ਨੂੰ ਇਮੀਡੀਏਟਲੀ ਧਿਆਨ ਦੇਣਾ ਚਾਹੀਦਾ ਔਰ ਜਿਹੜੇ ਸ਼ਰੀਫ ਲੋਕ ਨੇ, ਉਹਨਾਂ ਦੇ ਵੈਪਨਸ ਜਿਹੜੇ ਨੇ ਵਾਪਸ ਕਰਨੇ ਚਾਹੀਦੇ। ਅੱਜ ਤੱਕ ਇਹ ਨਹੀਂ ਸੀ ਹੋਇਆ ਕਿ ਗੁੰਡਿਆਂ ਤੋਂ ਡਰਦਿਆਂ ਸ਼ਰੀਫਾਂ ਦਾ ਜਿਹੜਾ ਅਸਲਾ ਜਮ੍ਹਾਂ ਕਰ।
ਰੰਧਾਵਾ ਸਾਹਿਬ, ਅਮਿਤ ਜੀ ਨੇ ਇੱਕ
ਲੁਧਿਆਣੇ ਦਾ ਹਲਵਾਰਾ ਨਹੀਂ ਚੱਲ ਰਿਹਾ, ਬਠਿੰਡਾ ਨਹੀਂ ਚੱਲ ਰਿਹਾ, ਆਦਮਪੁਰ 'ਚ ਇੱਕ ਫਲਾਈਟ ਜਾ ਰਹੀ ਆ, ਤੇ ਕਿਹੜੇ ਚੱਲ ਰਹੇ ਨੇ ਇੱਥੇ? ਇਹ ਬੜੀ ਮੇਜਰ ਜਿਹੜੀ ਸਿਟੀ ਹੈ ਸਾਡਾ ਪਠਾਨਕੋਟ ਦਾ, ਮੈਂ ਸਵਾਲ ਵੀ ਪਾਇਆ, ਮੇਰੇ ਖਿਆਲ ਜਦੋਂ ਲੱਗੇਗਾ ਤੇ ਉਹਦੇ 'ਚ ਉਹਨਾਂ ਪੁੱਛਾਂਗੇ ਕਿ ਇਹਨੂੰ ਕਿਉਂ ਇਗਨੋਰ ਕੀਤਾ ਜਾ ਰਿਹਾ। ਆਪਾਂ ਇਧਰਲੇ ਪਾਸੇ J&K ਆ, ਇਧਰ ਪੂਰਾ ਪੰਜਾਬ ਆ, ਇੱਥੋਂ ਅੰਮ੍ਰਿਤਸਰ ਤੋਂ ਇਲਾਵਾ ਜੇ ਇਹਨਾਂ ਜੰਮੂ ਤੋਂ ਇੱਧਰ ਤੱਕ ਸਾਨੂੰ ਕਿਉਂ ਨਹੀਂ ਏਅਰਪੋਰਟ ਚੱਲਣਾ ਚਾਹੀਦਾ? ਏਅਰਪੋਰਟ ਨਹੀਂ, ਇੱਥੇ ਹੋਰ ਵੀ ਬਹੁਤ ਚੀਜ਼ਾਂ ਨੇ ਜਿਹੜੀਆਂ ਪਠਾਨਕੋਟ 'ਚ।
ਰੰਧਾਵਾ ਬੋਰਡ ਵੀ ਚਾਲੂ ਕਰਾਇਆ ਸੀਗਾ, ਚੈਨਲਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਪਠਾਨਕੋਟ ਨੂੰ।
ਇਹ ਸੱਤ ਜਿਹੜੇ ਨੇ, ਜਦੋਂ ਟ੍ਰੇਨ ਚੱਲਦੀ ਆ, ਸੱਤ ਤੁਹਾਡੇ ਫਾਟਕ ਨੇ, ਉਹਦੀ ਵੀ ਲਿਖ ਕੇ ਭੇਜੀ ਹੈ ਕਿ ਜਿਹੜੇ ਜਦੋਂ ਇਹ ਜਿਹੜਾ ਅੱਧਾ ਸ਼ਹਿਰ, ਜਦੋਂ ਫਾਟਕ ਜਦੋਂ ਬੰਦ ਹੁੰਦੇ, ਇੱਕ ਅੱਧਾ ਸ਼ਹਿਰ ਹੀ ਬੰਦ ਹੋ ਜਾਂਦਾ। ਕਿਉਂ ਨਹੀਂ ਇਹਨਾਂ ਨੂੰ ਐਲੀਵੇਟਡ ਰੋਡ ਜਾਂ ਉਹਨਾਂ ਦੇ ਫਾਟਕਾਂ ਦਾ ਪੂਰਾ ਇੰਤਜ਼ਾਮ ਕੀਤਾ ਜਾਂਦਾ? ਇਹ ਵੀ ਤੁਹਾਡੇ ਪਠਾਨਕੋਟ ਦੀ ਬਹੁਤ ਵੱਡੀ ਡਿਮਾਂਡ ਹੈ। ਜਿਹੜਾ ਜਿੱਥੇ ਇੱਥੇ ਲੇਡੀਜ਼ ਦੇ ਠੇਕਾ ਖੋਲ੍ਹ ਦਿੱਤਾ, ਇਹ ਸਰਕਾਰ ਕੁਛ ਵੀ ਕਰ ਸਕਦੀ ਹੈ। ਇਹਦੇ ਬਾਰੇ ਪਤਾ ਨਹੀਂ ਮੈਨੂੰ। ਮੈਂ ਇਹੀ ਕਹਿ ਰਿਹਾ ਕਿ ਮੁੱਖ ਮੰਤਰੀ ਸਾਹਿਬ ਉਧਰੋਂ ਸਟੇਜ ਤੋਂ ਨਿਕਲਣਗੇ ਤੇ ਸਟੇਟ ਚ ਆਉਣਗੇ ਤੇ ਫੇਰ ਹੀ ਕੁਝ ਕਰਨਗੇ।